ਇਹ ਫਸਟ ਟਾਈਮ ਦਿੱਤੀ ਹੈ, ਠੀਕ ਹੈ। ਇਹ ਕਾਫੀ ਯਾਰ ਦੋਸਤਾਂ ਨੂੰ ਦਿੰਦੇ ਦੇਖਿਆ ਸੀ, ਕਾਫੀ ਅਗਲਾ ਕਹਿੰਦਾ ਸੀ ਅਸੀਂ AI ਤੋਂ ਪਹਿਲਾਂ ਦਿੰਦੇ ਆ ਯਾਰ। ਮੈਂ ਕਿਹਾ ਯਾਰ ਆਪਾਂ ਵੀ ਇਹ ਦੇ ਕੇ ਦੇਖੀਏ। ਫਿਰ AI safe ਦਵਾਈ ਲਿਆਂਦੀ ਇਹ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿਹਤਾਂ? ਤਾਂ AI safe ਬਾਰੇ ਤੁਸੀਂ ਸੁਣਿਆ ਹੋਊਗਾ, ਤਾਂ ਕਾਫੀ ਇਹ ਵਾਇਰਲ ਪ੍ਰੋਡਕਟ ਆ ਤੇ ਕਾਫੀ ਭਰਾ ਯੂਜ਼ ਕਰਦੇ ਆ ਤੇ ਕਾਫੀ ਭਰਾਵਾਂ ਨੂੰ ਮੈਨੂੰ ਯੂਜ਼ ਹੈ। ਤੇ ਜਿਵੇਂ ਹੁਣ ਯਾਰ ਦੋਸਤ ਆ, ਜਿਵੇਂ ਗੱਲਬਾਤ ਕਰ ਲਈਦੀ ਆ, ਕਈਆਂ ਨਾਲ ਗੱਲਬਾਤ ਕੀਤੀ ਸੀ, ਉਹਨੇ ਵੀ ਦੱਸਿਆ ਸੀ, ਕਹਿੰਦਾ ਵੀ ਪਿੰਦੀ, ਜਿਵੇਂ ਮੈਂ ਕਿਹਾ ਯਾਰ ਵੀ ਵਹਿੜਾਂ ਦੀ AI ਕਰਵਾਈਏ ਹੈ ਨਾ, ਵੀ ਹੁਣ ਟਾਈਮ ਹੈ, ਇੱਕ ਅੱਧੇ ਟੀਕਾ ਭਰਿਆ ਵਾ, ਵੀ ਦੁਬਾਰੇ ਜਿਹੜੀ ਨਾ ਵੀ ਪਹਿਲੀ ਕਨਸੀਵ ਹੀ ਕਰ ਜਾਣ ਹਨਾ। ਤਾਂ ਉਹਨੇ ਮੈਨੂੰ ਦੱਸਿਆ ਵੀ ਬਾਈ AI safe ਨਾਂ ਦੀ ਇੱਕ ਦਵਾਈ ਆਉਂਦੀ ਹੈ, AI safe ਨਾਂ ਦੀ। ਇਹ ਦਵਾਈ ਆ ਗਈ, ਇਹਨੂੰ ਬਸ ਆਪਾਂ ਸਿੱਧੇ ਹੀ ਖੋਲ੍ਹ ਲੈਣਾ। ਆਹ ਦੇ ਤੁਸੀਂ ਇਹ ਦਵਾਈ ਗੌਰ ਦੇ ਨਾਲ ਦੇਖ ਲਓ, AI safe ਨਾਂ ਦੀ ਦਵਾਈ ਹੈ ਇਹ। ਇਹ 300 ml ਹੈ। ਇਹਦੇ ਨਾਲ ਆਪਾਂ ਕੀ ਕਰਨਾ ਹੈ ਵੀ 1 ਸੀਸੀ ਘੰਟਾ ਇੱਕ ਪਹਿਲਾਂ, ਜਿਹੜੀ 1 ਸੀਸੀ ਦੇਣੀ ਆ 1 ਘੰਟਾ ਪਹਿਲਾਂ, ਠੀਕ ਹੈ ਜੀ। AI ਤੋਂ 1 ਘੰਟਾ ਪਹਿਲਾਂ, ਤਾਂ ਉਸ ਤੋਂ ਬਾਅਦ ਜਦੋਂ AI ਹੋ ਗਈ ਹੈ ਨਾ, ਤੇ 1 ਘੰਟਾ ਬਾਅਦ ਦੇ ਵਿੱਚ ਉਹ ਕਹਿੰਦੇ ਵੀ ਦੇ ਦਿਓ। ਇਹ ਦੋ ਪਿਆਉਣੀਆਂ, 300 ml ਪਹਿਲਾਂ ਦੇਣੀ ਆ AI safe ਦੀ, 300 ml ਪਹਿਲਾਂ, 300 ml ਬਾਅਦ ਚ। ਆ ਮਾੜਾ ਜਿਹਾ ਕਾਲੇ ਫੜੀਂ ਉਹ ਤਲਿਆਰਾ ਮਾੜਾ ਜਿਹਾ। ਇਹਦਾ ਖੜ ਜਾ ਨਹੀਂ, ਖੜ ਜਾ ਨਹੀਂ, ਨਹੀਂ।
ਪਹਿਲਾਂ ਵਾਲੀ ਵੀਡੀਓ ਨੂੰ ਵੇਖ।
ਲੈ ਵੀ। ਤੂੰ ਫੜ ਕੇ।
ਮੂੰਹ ਵਿੱਚੋਂ ਦੀ ਲੈਂਦੀ ਹੈ ਜਿਹੜੀ।
ਨਹੀਂ, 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 ਦੇ ਦੇ। ਫਿਰ ਆਇਆ ਨਾ। ਚੱਕ, ਰੱਖ, ਚੱਕ, ਰੱਖ। ਹੋ ਗਈ ਖਾਲੀ ਜਮਾਂ? ਮਾੜੀ ਜਿਹੀ ਰਹਿ ਗਈ ਘੁੱਟ। ਲਓ ਜੀ, ਹੁਣ 1 ਘੰਟਾ ਪਹਿਲਾਂ ਦੰਦੀ ਵੱਢ ਕੇ ਕਿਵੇਂ ਕਰਦੀ ਸੀ। ਫਿਰ ਅਸੀਂ ਵੀ ਘੋਲ ਕਰ ਜਾਂਦੇ ਵੀ ਨਾਲ ਨੂਲ ਕੀ ਚੱਕਣੀ ਹੈ ਯਾਰ, ਪਹਿਲਾਂ ਨਾਲ ਚੱਕਾਂਗੇ, ਫਿਰ ਖੋਲਾਂਗੇ, ਫਿਰ ਪਿਆਵਾਂਗੇ, ਕਿਉਂਕਿ ਛੋਟੀਆਂ ਹੈਗੀਆਂ, ਧੱਕਾ ਕਰਦੀਆਂ ਨਹੀਂ ਉਵੇਂ। ਚੱਲ ਐਂ ਤਾਂ ਜ਼ੋਰ ਤਾਂ ਲਵਾਉਂਦੀਆਂ, ਉਹ ਤਾਂ ਹੀ ਨਾਲ ਕਾਲੇ ਨੂੰ ਲਾ ਲਿਆ ਸੀਗਾ। ਤਾਂ ਨਹੀਂ, ਮੈਨੂੰ ਇਕੱਲੇ ਨੂੰ ਬੰਨ੍ਹ ਕੇ ਦੇਣੀ ਪੈਂਦੀ ਹੈ ਵੀ ਜ਼ੋਰ ਨਾ ਲੱਗੇ। ਤਾਂ AI safe ਇਹ ਦੇਤੀ। ਹੁਣ ਆਪਾਂ ਸਹੀ ਹੁਣ ਟਾਈਮ ਨੋਟ ਕਰਕੇ 1 ਘੰਟੇ ਬਾਅਦ AI ਕਰਵਾਵਾਂਗੇ। ਜਮਾਂ ਸਹੀ 1 ਘੰਟੇ ਬਾਅਦ ਕਰਵਾ ਦੇਣੀ ਆਪਾਂ AI। AI ਕਰਵਾਉਣ ਤੋਂ ਬਾਅਦ ਦੁਬਾਰੇ ਫਿਰ 1 ਘੰਟੇ ਬਾਅਦ, AI ਕਰਵਾਉਣ ਤੋਂ ਬਾਅਦ ਦੁਬਾਰੇ ਫਿਰ 1 ਘੰਟੇ ਬਾਅਦ ਆਪਾਂ AI safe ਫੇਰ ਦੇ ਦਾਂਗੇ। ਵੀ ਯਾਨੀ ਕਿ ਵੀ ਇਹਦਾ ਦੱਸਣ ਦੇ ਮੁਤਾਬਕ ਰਿਜ਼ਲਟ ਬਹੁਤ ਚੰਗਾ ਆਉਂਦਾ। ਤੇ ਬਾਕੀ ਤੁਹਾਡੇ ਦੇ ਨਾਲ ਸ਼ੇਅਰ ਕਰਦੇ ਰਹਾਂਗੇ ਜਿਹੜੀ ਚੀਜ਼ ਦਾ ਵੀ ਰਿਜ਼ਲਟ ਆਉਂਦਾ ਹੈ ਨਾ। ਤਾਂ ਇਹ ਫਸਟ ਟਾਈਮ ਦਾ ਮਤਲਬ ਜਿਹੜਾ ਆਪਣੇ ਫਾਰਮ ਦੇ ਉੱਤੇ ਇਹ ਫਸਟ ਟਾਈਮ ਦਿੱਤੀ ਹੈ, ਠੀਕ ਹੈ। ਇਹ ਕਾਫੀ ਯਾਰ ਦੋਸਤਾਂ ਨੂੰ ਦਿੰਦੇ ਦੇਖਿਆ ਸੀ, ਕਾਫੀ ਅਗਲਾ ਕਹਿੰਦਾ ਸੀ ਅਸੀਂ AI ਤੋਂ ਪਹਿਲਾਂ ਦਿੰਦੇ ਹਾਂ ਯਾਰ। ਮੈਂ ਕਿਹਾ ਯਾਰ ਆਪਾਂ ਵੀ ਇਹ ਦੇ ਕੇ ਦੇਖੀਏ। ਫਿਰ AI safe ਦਵਾਈ ਲਿਆਂਦੀ ਇਹ ਤੇ ਦੇਣੀਆਂ ਦੋ ਸੀਸੀਆਂ ਹੀ ਆ, ਘੰਟਾ ਪਹਿਲਾਂ ਤੇ ਘੰਟਾ ਬਾਅਦ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ। ਤੇ ਇਹਦੀ ਇਹ ਕਰਵਾਈ ਵੀ ਹੈ, ਇਹਦਾ ਹਜੇ ਪਤਾ ਲੱਗਣਾ। ਤਾਂ ਦੂਜੀ ਦੀ AI ਜਿਹੜੀ ਹੋ ਗਈ, ਤਾਂ ਹਜੇ ਤੀਜੀ ਰਹਿ ਗਈ। ਤਾਂ ਨਾਲੇ ਰਿਜ਼ਲਟ ਦਾ ਪਤਾ ਲੱਗੂ ਫਿਰ ਗਾਹਾਂ ਨੂੰ। ਉਹੀ ਗੱਲ, AI ਕਰਾਉਣ ਤੋਂ ਪਹਿਲਾਂ ਇੱਕ ਅੱਧੀ ਦੇ ਦਿਆ ਕਰਾਂਗੇ, ਕਿਹੜਾ ਕੋਈ ਬਾਅਦ ਦੇ ਵਿੱਚ ਵੀ ਟੀਕੇ ਵੀ ਵਾਧੂ ਭਰਦੇ ਰਹਿੰਦੇ ਆ, ਮੱਥਾ ਮਾਰ।